ਬਾਈਕ ਤੇ ਸਵਾਰ ਹੋ ਕੇ ਤਿੰਨ ਅਣਪਛਾਤੇ ਨੌਜਵਾਨ ਹੁੰਦੇ ਨੇ, ਬਦਮਾਸ਼ ਹੁੰਦੇ ਨੇ, ਜਿਨ੍ਹਾਂ ਵੱਲੋਂ ਕਿ ਪੱਚੀ ਤੋਂ ਤੀਹ ਰੌਂਦ ਫਾਇਰ ਕਰ ਦਿੱਤੇ ਜਾਂਦੇ ਨੇ ਤੇ ਇਸ ਘਟਨਾ ਨੂੰ ਅੰਜਾਮ ਦੇ ਕੇ ਉਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਉਧਰ ਅਚਾਨਕ ਹੋਈ ਇਸ ਘਟਨਾ ਤੋਂ ਬਾਅਦ ਜਿੱਥੇ ਇਲਾਕੇ ਦੇ ਵਿੱਚ ਹੜਕੰਪ ਮਚਿਆ ਹੋਇਆ ਤਾਂ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ, ਪਰਿਵਾਰਕ ਮੈਂਬਰ ਵੀ ਡਰੇ ਹੋਏ ਨੇ। ਦੱਸਦੇ ਕਿ Elvish Yadav ਜੋ ਕਿ ਆਪਣੇ YouTube ਤੇ ਸੋਸ਼ਲ ਮੀਡੀਆ ਐਕਟੀਵਿਟੀ ਨੂੰ ਲੈ ਕੇ ਕਾਫੀ ਮਸ਼ਹੂਰ ਨੇ। ਉਧਰੋਂ ਫਾਇਰਿੰਗ ਤੋਂ ਤੁਰੰਤ ਬਾਅਦ ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ ਤੇ ਪਰਿਵਾਰਕ ਮੈਂਬਰਾਂ ਦਾ ਹਾਲ ਜਾਣਦੀ ਹੈ। ਉਧਰ ਗੰਭੀਰਤਾ ਨੂੰ ਦੇਖਦੇ ਹੋਏ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਇਲਾਕੇ ਨੂੰ ਘੇਰ ਲਿਆ ਜਾਂਦਾ ਹੈ ਤੇ ਜੋ ਸ਼ੱਕੀ ਵਿਅਕਤੀ ਨੇ ਉਹਨਾਂ ਦੀ ਤਲਾਸ਼ ਸ਼ੁਰੂ ਕਰ ਦਿੱਤੀ ਗਈ ਹੈ। ਉਧਰ ਘਟਨਾ ਦੀ ਗੰਭੀਰਤਾ ਨੂੰ ਦੇਖਦੇ ਹੋਏ ਪੁਲਿਸ ਵੱਲੋਂ ਲਗਾਤਾਰ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ ਤਾਂ ਜੋ ਇਹਨਾਂ ਬਦਮਾਸ਼ਾਂ ਦਾ ਪਤਾ ਲੱਗ ਸਕੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਹਾਲਾਂਕਿ ਇਹ ਘਟਨਾ ਕਿਉਂ ਵਾਪਰੀ, ਕਿਸ ਵਜ੍ਹਾ ਨਾਲ ਇਹ ਫਾਇਰਿੰਗ ਹੋਈ ਹੈ, ਇਸ ਬਾਰੇ ਹਾਲੇ ਤੱਕ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ, ਨਾ ਹੀ ਕਿਸੇ ਸੰਗਠਨ ਦੇ ਵੱਲੋਂ ਇਸ ਦੀ ਜ਼ਿੰਮੇਵਾਰੀ ਲਈ ਗਈ ਹੈ। ਪਰ ਉਧਰ Elvish Yadav ਦੇ ਗੁਰੂਗ੍ਰਾਮ ਵਿਖੇ ਘਰ ਤੇ ਅੱਜ ਸਵੇਰੇ ਤੜਕਸਾਰ ਲਗਾਤਾਰ ਤਾਬੜਤੋੜ ਫਾਇਰਿੰਗ ਹੁੰਦੀ ਹੈ। ਪੱਚੀ ਤੋਂ ਤੀਹ ਰੌਂਦ ਫਾਇਰ ਹੁੰਦੇ ਨੇ, ਜਿੱਥੇ ਕਿ ਪੂਰੇ ਇਲਾਕੇ ਦੇ ਵਿੱਚ ਇਸ ਵੇਲੇ ਹੜਕੰਪ ਮਚਿਆ ਹੋਇਆ, ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਉਧਰ ਪੁਲਿਸ ਵੱਲੋਂ ਲਗਾਤਾਰ ਹਮਲਾਵਰਾਂ ਦੀ ਪਹਿਚਾਣ ਦੇ ਲਈ ਕਾਰਵਾਈ ਕੀਤੀ ਜਾ ਰਹੀ ਹੈ, ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਦੱਸਦੇ ਕਿ Elvish Yadav ਤੋਂ ਪਹਿਲਾਂ ਹਰਿਆਣਵੀ ਤੇ ਬਾਲੀਵੁੱਡ ਸਿੰਗਰ ਰਾਹੁਲ ਫਾਜ਼ਿਲਪੁਰੀਆ ਤੇ ਵੀ ਫਾਇਰਿੰਗ ਦੀ ਘਟਨਾ ਵਾਪਰਦੀ ਹੈ। ਫਾਇਰਿੰਗ ਹੁੰਦੀ ਹੈ ਜਿੱਥੇ ਕਿ ਚੌਦਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਇਹ ਘਟਨਾ ਵਾਪਰਦੀ ਹੈ, ਉਹਨਾਂ ਤੇ ਫਾਇਰਿੰਗ ਹੁੰਦੀ ਹੈ। ਹਾਲਾਂਕਿ ਗੁਰੂਗ੍ਰਾਮ ਦੇ ਐਸਪੀਆਰ ਰੋਡ ਤੇ ਅਗਿਆਤ ਬਦਮਾਸ਼ਾਂ ਦੇ ਵੱਲੋਂ ਅਣ ਅਣਪਛਾਤੇ ਬਦਮਾਸ਼ਾਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਦਿੱਤਾ ਜਾਂਦਾ ਹੈ, ਪਰ ਬਾਅਦ ਵਿੱਚ ਪੁਲਿਸ ਵੱਲੋਂ ਇਸ ਘਟਨਾ ਤੇ ਸਾਫ਼ ਇਨਕਾਰ ਵੀ ਕਰ ਦਿੱਤਾ ਜਾਂਦਾ। ਉਧਰ ਹੁਣ ਮੁੜ ਤੋਂ Elvish Yadav ਜਿਨ੍ਹਾਂ ਤੇ ਕਿ ਘਰ ਦੇ ਫਾਇਰਿੰਗ ਹੁੰਦੀ ਹੈ। ਦੱਸਦੇ ਕਿ ਲਗਾਤਾਰ ਬਦਮਾਸ਼ਾਂ ਦੇ ਵੱਲੋਂ ਸੈਲੀਬ੍ਰਿਟੀਜ਼, ਯੂਟਿਊਬਰ ਜਾਂ ਫਿਰ ਕਹਿ ਲਓ ਕਿ ਫੇਮਸ ਹਸਤੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਜਿੱਥੇ ਕਿ ਫਾਜ਼ਿਲਪੁਰੀਆ ਸਿੰਗਰ ਵੀ ਆਉਂਦੇ ਨੇ, ਹੁਣ Elvish Yadav ਹੈ ਅਤੇ ਇਸ ਤੋਂ ਪਹਿਲਾਂ ਉਹਨਾਂ ਨੇ ਕਪਿਲ ਸ਼ਰਮਾ ਦੇ ਕੈਪਸ ਕੈਫੇ ਤੇ ਵੀ ਫਾਇਰਿੰਗ ਕੀਤੀ ਹੈ। ਹਾਲਾਂਕਿ ਇਹਨਾਂ ਦੀ ਜ਼ਿੰਮੇਵਾਰੀ ਤਾਂ ਲੈ ਲਈ ਗਈ ਸੀ, ਪਰ ਫਿਲਹਾਲ Elvish Yadav ਦੀ ਜ਼ਿੰਮੇਵਾਰੀ ਇਸ ਘਟਨਾ ਨੂੰ ਲੈ ਕੇ ਕਿਸੇ ਵੱਲੋਂ ਵੀ ਨਹੀਂ ਲਈ ਗਈ ਹੈ। ਜਿਸ ਵੇਲੇ ਇਹ ਘਟਨਾ ਵਾਪਰਦੀ ਉਸ ਵੇਲੇ ਘਰ 'ਚ Elvish Yadav ਦੀ ਮਾਂ ਮੌਜੂਦ ਸਨ। ਹਾਲਾਂਕਿ Elvish Yadav ਖੁਦ ਘਰ 'ਚ ਨਹੀਂ ਸੀ, ਉਹ ਵਿਦੇਸ਼ ਗਏ ਹੋਏ ਨੇ, ਪਰ ਉੱਥੇ ਇਸ ਘਟਨਾ ਤੋਂ ਬਾਅਦ ਜਿੱਥੇ ਇਲਾਕੇ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ, ਪਰਿਵਾਰਕ ਮੈਂਬਰ ਵੀ ਡਰੇ ਹੋਏ ਨੇ, ਪਰ ਫਿਲਹਾਲ ਨਾ ਤਾਂ ਪੁਲਿਸ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਬਿਆਨ ਸਾਹਮਣੇ ਆਇਆ ਇਸ ਮਾਮਲੇ ਨੂੰ ਲੈ ਕੇ, ਨਾ ਹੀ ਐਲਵਿਸ਼ ਤੇ ਉਹਨਾਂ ਦੇ ਪਰਿਵਾਰ ਵੱਲੋਂ ਕੁਝ ਬੋਲਿਆ ਗਿਆ। ਪਰ ਉਧਰ ਇਲਾਕੇ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ।
ਫਿਲਹਾਲ ਇਸ ਘਟਨਾ ਦੇ ਵਿੱਚ ਕਿਸੇ ਦੇ ਜਾਨੀ ਨੁਕਸਾਨ ਹੋਣ ਦੀ ਖਬਰ ਸਾਹਮਣੇ ਨਹੀਂ ਆਈ, ਪਰ ਦੱਸਿਆ ਜਾ ਰਿਹਾ ਕਿ ਜਿਸ ਵੇਲੇ ਇਹ ਘਟਨਾ ਵਾਪਰੀ ਉਸ ਵੇਲੇ Elvish Yadav ਘਰ 'ਚ ਮੌਜੂਦ ਨਹੀਂ ਸੀ, ਪਰ ਉਹਨਾਂ ਦੇ ਮਾਂ ਤੇ ਕੇਅਰ ਟੇਕਰ ਘਰ 'ਚ ਮੌਜੂਦ ਸੀ ਜਿੱਥੇ ਕਿ ਇਹ ਘਟਨਾ ਵਾਪਰੀ। ਫਿਲਹਾਲ ਪਰ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਜਿਸ ਦੀ ਕਿ ਕੋਈ ਵੀ ਖਬਰ ਸਾਹਮਣੇ ਨਹੀਂ ਹੈ, ਪਰ ਨਾ ਹੀ ਪੁਲਿਸ ਵੱਲੋਂ ਕੋਈ ਬਿਆਨ ਸਾਹਮਣੇ ਆਇਆ, ਨਾ ਹੀ Elvish Yadav ਤੇ ਉਹਨਾਂ ਦੇ ਪਰਿਵਾਰ ਦੇ ਵੱਲੋਂ। ਪਰ ਪੁਲਿਸ ਦੇ ਵੱਲੋਂ ਗੰਭੀਰਤਾ ਨੂੰ ਲੈਂਦੇ ਹੋਏ ਇਸ ਮਾਮਲੇ ਨੂੰ ਲੈ ਕੇ ਲਗਾਤਾਰ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ, ਇਲਾਕੇ ਨੂੰ ਘੇਰਿਆ ਹੋਇਆ ਹੈ, ਤਲਾਸ਼ੀ ਲਈ ਜਾ ਰਹੀ ਹੈ ਤਾਂ ਜੋ ਆਰੋਪੀਆਂ ਦੀ ਜਲਦ ਪਹਿਚਾਣ ਹੋ ਸਕੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕੇ। ਦੱਸਦੇ ਕਿ Elvish Yadav, ਜਿਨ੍ਹਾਂ ਦਾ ਕਿ ਕੰਟਰੋਵਰਸੀਜ਼ ਨਾਲ ਵੀ ਕਾਫੀ ਜ਼ਿਆਦਾ ਸੁਰਖੀਆਂ 'ਚ ਰਹੇ ਨੇ, ਕੰਟਰੋਵਰਸੀਜ਼ ਵੀ ਉਹਨਾਂ ਤੇ ਹੁੰਦੀਆਂ ਰਹੀਆਂ ਨੇ, ਜਿੱਥੇ ਕਿ ਉਹਨਾਂ ਦੀ ਕੰਟਰੋਵਰਸੀਜ਼ ਕਾਰਨ ਵੀ ਉਹ ਚਰਚਾ 'ਚ ਰਹੇ ਨੇ, ਸੁਰਖੀਆਂ 'ਚ ਰਹੇ ਨੇ। ਪਰ ਅੱਜ ਉਹਨਾਂ ਦੇ ਘਰ 'ਤੇ ਜਦੋਂ ਸਵੇਰੇ ਤੜਕੇ ਫਾਇਰਿੰਗ ਹੋ ਜਾਂਦੀ ਹੈ ਤਾਂ ਪਰਿਵਾਰ ਡਰ ਜਾਂਦਾ ਹੈ, ਇਲਾਕਾ ਦਹਿਲ ਜਾਂਦਾ ਹੈ ਗੋਲੀਆਂ ਦੀ ਆਵਾਜ਼ ਨਾਲ। ਤਾਬੜਤੋੜ ਪੱਚੀ ਤੋਂ ਤੀਹ ਗੋਲੀਆਂ ਫਾਇਰ ਜੋ ਹੁੰਦੀ ਹੈ, ਰੌਂਦ ਫਾਇਰ ਕੀਤੇ ਜਾਂਦੇ ਨੇ, ਜਿਸ ਤੋਂ ਬਾਅਦ ਕਿ ਹੁਣ ਪੁਲਿਸ ਵੱਲੋਂ ਲਗਾਤਾਰ ਆਰੋਪੀਆਂ ਦੀ ਭਾਲ ਕੀਤੀ ਜਾ ਰਹੀ ਹੈ। ਬਿਗ ਬੌਸ ਵਿਨਰ ਤੇ ਫੇਮਸ ਯੂਟਿਊਬਰ Elvish Yadav, ਜਿਨ੍ਹਾਂ ਦੇ ਕਿ ਗੁਰੂਗ੍ਰਾਮ ਵਿਖੇ ਅੱਜ ਘਰ ਤੇ ਫਾਇਰਿੰਗ ਦੀ ਘਟਨਾ ਹੁੰਦੀ ਹੈ। ਦੱਸਦੇ ਕਿ ਬਾਈਕ ਤੇ ਸਵਾਰ ਹੋ ਕੇ ਤਿੰਨ ਅਣਪਛਾਤੇ ਨੌਜਵਾਨ ਹੁੰਦੇ ਨੇ, ਬਦਮਾਸ਼ ਹੁੰਦੇ ਨੇ, ਜਿਨ੍ਹਾਂ ਵੱਲੋਂ ਕਿ ਪੱਚੀ ਤੋਂ ਤੀਹ ਰੌਂਦ ਫਾਇਰ ਕਰ ਦਿੱਤੇ ਜਾਂਦੇ ਨੇ ਤੇ ਇਸ ਘਟਨਾ ਨੂੰ ਅੰਜਾਮ ਦੇ ਕੇ ਉਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਉਧਰ ਅਚਾਨਕ ਹੋਈ ਇਸ ਘਟਨਾ ਤੋਂ ਬਾਅਦ ਜਿੱਥੇ ਇਲਾਕੇ ਦੇ ਵਿੱਚ ਹੜਕੰਪ ਮਚਿਆ ਹੋਇਆ ਤਾਂ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ, ਪਰਿਵਾਰਕ ਮੈਂਬਰ ਵੀ ਡਰੇ ਹੋਏ ਨੇ। ਦੱਸਦੇ ਕਿ Elvish Yadav ਜੋ ਕਿ ਆਪਣੇ ਯੂਟਿਊਬ ਤੇ ਸੋਸ਼ਲ ਮੀਡੀਆ ਐਕਟੀਵਿਟੀ ਨੂੰ ਲੈ ਕੇ ਕਾਫੀ ਮਸ਼ਹੂਰ ਨੇ। ਉਧਰੋਂ ਫਾਇਰਿੰਗ ਤੋਂ ਤੁਰੰਤ ਬਾਅਦ ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ ਤੇ ਪਰਿਵਾਰਕ ਮੈਂਬਰਾਂ ਦਾ ਹਾਲ ਜਾਣਦੀ ਹੈ। ਉਧਰ ਗੰਭੀਰਤਾ ਨੂੰ ਦੇਖਦੇ ਹੋਏ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਇਲਾਕੇ ਨੂੰ ਘੇਰ ਲਿਆ ਜਾਂਦਾ ਹੈ ਤੇ ਜੋ ਸ਼ੱਕੀ ਵਿਅਕਤੀ ਨੇ ਉਹਨਾਂ ਦੀ ਤਲਾਸ਼ ਸ਼ੁਰੂ ਕਰ ਦਿੱਤੀ ਗਈ ਹੈ। ਉਧਰ ਘਟਨਾ ਦੀ ਗੰਭੀਰਤਾ ਨੂੰ ਦੇਖਦੇ ਹੋਏ ਪੁਲਿਸ ਵੱਲੋਂ ਲਗਾਤਾਰ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ ਤਾਂ ਜੋ ਇਹਨਾਂ ਬਦਮਾਸ਼ਾਂ ਦਾ ਪਤਾ ਲੱਗ ਸਕੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਹਾਲਾਂਕਿ ਇਹ ਘਟਨਾ ਕਿਉਂ ਵਾਪਰੀ, ਕਿਸ ਵਜ੍ਹਾ ਨਾਲ ਇਹ ਫਾਇਰਿੰਗ ਹੋਈ ਹੈ, ਇਸ ਬਾਰੇ ਹਾਲੇ ਤੱਕ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ, ਨਾ ਹੀ ਕਿਸੇ ਸੰਗਠਨ ਦੇ ਵੱਲੋਂ ਇਸ ਦੀ ਜ਼ਿੰਮੇਵਾਰੀ ਲਈ ਗਈ ਹੈ। ਪਰ ਉਧਰ Elvish Yadav ਦੇ ਗੁਰੂਗ੍ਰਾਮ ਵਿਖੇ ਘਰ ਤੇ ਅੱਜ ਸਵੇਰੇ ਤੜਕਸਾਰ ਲਗਾਤਾਰ ਤਾਬੜਤੋੜ ਫਾਇਰਿੰਗ ਹੁੰਦੀ ਹੈ, ਪੱਚੀ ਤੋਂ ਤੀਹ ਰੌਂਦ ਫਾਇਰ ਹੁੰਦੇ ਨੇ, ਜਿੱਥੇ ਕਿ ਪੂਰੇ ਇਲਾਕੇ ਦੇ ਵਿੱਚ ਇਸ ਵੇਲੇ ਹੜਕੰਪ ਮਚਿਆ ਹੋਇਆ, ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਉਧਰ ਪੁਲਿਸ ਵੱਲੋਂ ਲਗਾਤਾਰ ਹਮਲਾਵਰਾਂ ਦੀ ਪਹਿਚਾਣ ਦੇ ਲਈ ਕਾਰਵਾਈ ਕੀਤੀ ਜਾ ਰਹੀ ਹੈ, ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਦੱਸਦੇ ਕਿ Elvish Yadav ਤੋਂ ਪਹਿਲਾਂ ਹਰਿਆਣਵੀ ਤੇ ਬਾਲੀਵੁੱਡ ਸਿੰਗਰ ਰਾਹੁਲ ਫਾਜ਼ਿਲਪੁਰੀਆ ਤੇ ਵੀ ਫਾਇਰਿੰਗ ਦੀ ਘਟਨਾ ਵਾਪਰਦੀ ਹੈ। ਫਾਇਰਿੰਗ ਹੁੰਦੀ ਹੈ ਜਿੱਥੇ ਕਿ ਚੌਦਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਇਹ ਘਟਨਾ ਵਾਪਰਦੀ ਹੈ, ਉਹਨਾਂ ਤੇ ਫਾਇਰਿੰਗ ਹੁੰਦੀ ਹੈ। ਹਾਲਾਂਕਿ ਗੁਰੂਗ੍ਰਾਮ ਦੇ ਐਸਪੀਆਰ ਰੋਡ ਤੇ ਅਗਿਆਤ ਬਦਮਾਸ਼ਾਂ ਦੇ ਵੱਲੋਂ ਅਣ ਅਣਪਛਾਤੇ ਬਦਮਾਸ਼ਾਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਦਿੱਤਾ ਜਾਂਦਾ ਹੈ, ਪਰ ਬਾਅਦ ਵਿੱਚ ਪੁਲਿਸ ਵੱਲੋਂ ਇਸ ਘਟਨਾ ਤੇ ਸਾਫ਼ ਇਨਕਾਰ ਵੀ ਕਰ ਦਿੱਤਾ ਜਾਂਦਾ। ਉਧਰ ਹੁਣ ਮੁੜ ਤੋਂ Elvish Yadav, ਜਿਨ੍ਹਾਂ ਤੇ ਕਿ ਘਰ ਦੇ ਫਾਇਰਿੰਗ ਹੁੰਦੀ ਹੈ। ਦੱਸਦੇ ਕਿ ਲਗਾਤਾਰ ਬਦਮਾਸ਼ਾਂ ਦੇ ਵੱਲੋਂ ਸੈਲੀਬ੍ਰਿਟੀਜ਼, ਯੂਟਿਊਬਰ ਜਾਂ ਫਿਰ ਕਹਿ ਲਓ ਕਿ ਫੇਮਸ ਹਸਤੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਜਿੱਥੇ ਕਿ ਫਾਜ਼ਿਲਪੁਰੀਆ ਸਿੰਗਰ ਵੀ ਆਉਂਦੇ ਨੇ, ਹੁਣ Elvish Yadav ਹੈ ਅਤੇ ਇਸ ਤੋਂ ਪਹਿਲਾਂ ਉਹਨਾਂ ਨੇ ਕਪਿਲ ਸ਼ਰਮਾ ਦੇ ਕੈਪਸ ਕੈਫੇ ਤੇ ਵੀ ਫਾਇਰਿੰਗ ਕੀਤੀ ਹੈ। ਹਾਲਾਂਕਿ ਇਹਨਾਂ ਦੀ ਜ਼ਿੰਮੇਵਾਰੀ ਤਾਂ ਲੈ ਲਈ ਗਈ ਸੀ, ਪਰ ਫਿਲਹਾਲ Elvish Yadav ਦੀ ਜ਼ਿੰਮੇਵਾਰੀ ਇਸ ਘਟਨਾ ਨੂੰ ਲੈ ਕੇ ਕਿਸੇ ਵੱਲੋਂ ਵੀ ਨਹੀਂ ਲਈ ਗਈ ਹੈ। ਜਿਸ ਵੇਲੇ ਇਹ ਘਟਨਾ ਵਾਪਰਦੀ, ਉਸ ਵੇਲੇ ਘਰ 'ਚ Elvish Yadav ਦੀ ਮਾਂ ਮੌਜੂਦ ਸਨ। ਹਾਲਾਂਕਿ Elvish Yadav ਖੁਦ ਘਰ 'ਚ ਨਹੀਂ ਸੀ, ਉਹ ਵਿਦੇਸ਼ ਗਏ ਹੋਏ ਨੇ, ਪਰ ਉੱਥੇ ਇਸ ਘਟਨਾ ਤੋਂ ਬਾਅਦ ਜਿੱਥੇ ਇਲਾਕੇ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ, ਪਰਿਵਾਰਕ ਮੈਂਬਰ ਵੀ ਡਰੇ ਹੋਏ ਨੇ, ਪਰ ਫਿਲਹਾਲ ਨਾ ਤਾਂ ਪੁਲਿਸ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਬਿਆਨ ਸਾਹਮਣੇ ਆਇਆ ਇਸ ਮਾਮਲੇ ਨੂੰ ਲੈ ਕੇ, ਨਾ ਹੀ ਐਲਵਿਸ਼ ਤੇ ਉਹਨਾਂ ਦੇ ਪਰਿਵਾਰ ਵੱਲੋਂ ਕੁਝ ਬੋਲਿਆ ਗਿਆ, ਪਰ ਉਧਰ ਇਲਾਕੇ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਫਿਲਹਾਲ ਇਸ ਘਟਨਾ ਦੇ ਵਿੱਚ ਕਿਸੇ ਦੇ ਜਾਨੀ ਨੁਕਸਾਨ ਹੋਣ ਦੀ ਖਬਰ ਸਾਹਮਣੇ ਨਹੀਂ ਆਈ, ਪਰ ਦੱਸਿਆ ਜਾ ਰਿਹਾ ਕਿ ਜਿਸ ਵੇਲੇ ਇਹ ਘਟਨਾ ਵਾਪਰੀ ਉਸ ਵੇਲੇ Elvish Yadav ਘਰ 'ਚ ਮੌਜੂਦ ਨਹੀਂ ਸੀ, ਪਰ ਉਹਨਾਂ ਦੇ ਮਾਂ ਤੇ ਕੇਅਰ ਟੇਕਰ ਘਰ 'ਚ ਮੌਜੂਦ ਸੀ ਜਿੱਥੇ ਕਿ ਇਹ ਘਟਨਾ ਵਾਪਰੀ। ਫਿਲਹਾਲ ਪਰ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਜਿਸ ਦੀ ਕਿ ਕੋਈ ਵੀ ਖਬਰ ਸਾਹਮਣੇ ਨਹੀਂ ਹੈ, ਪਰ ਨਾ ਹੀ ਪੁਲਿਸ ਵੱਲੋਂ ਕੋਈ ਬਿਆਨ ਸਾਹਮਣੇ ਆਇਆ, ਨਾ ਹੀ Elvish Yadav ਤੇ ਉਹਨਾਂ ਦੇ ਪਰਿਵਾਰ ਦੇ ਵੱਲੋਂ। ਪਰ ਪੁਲਿਸ ਦੇ ਵੱਲੋਂ ਗੰਭੀਰਤਾ ਨੂੰ ਲੈਂਦੇ ਹੋਏ ਇਸ ਮਾਮਲੇ ਨੂੰ ਲੈ ਕੇ ਲਗਾਤਾਰ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ, ਇਲਾਕੇ ਨੂੰ ਘੇਰਿਆ ਹੋਇਆ ਹੈ, ਤਲਾਸ਼ੀ ਲਈ ਜਾ ਰਹੀ ਹੈ ਤਾਂ ਜੋ ਆਰੋਪੀਆਂ ਦੀ ਜਲਦ ਪਹਿਚਾਣ ਹੋ ਸਕੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕੇ। ਦੱਸਦੇ ਕਿ Elvish Yadav, ਜਿਨ੍ਹਾਂ ਦਾ ਕਿ ਕੰਟਰੋਵਰਸੀਜ਼ ਨਾਲ ਵੀ ਕਾਫੀ ਜ਼ਿਆਦਾ ਸੁਰਖੀਆਂ 'ਚ ਰਹੇ ਨੇ, ਕੰਟਰੋਵਰਸੀਜ਼ ਵੀ ਉਹਨਾਂ ਤੇ ਹੁੰਦੀਆਂ ਰਹੀਆਂ ਨੇ, ਜਿੱਥੇ ਕਿ ਉਹਨਾਂ ਦੀ ਕੰਟਰੋਵਰਸੀਜ਼ ਕਾਰਨ ਵੀ ਉਹ ਚਰਚਾ 'ਚ ਰਹੇ ਨੇ, ਸੁਰਖੀਆਂ 'ਚ ਰਹੇ ਨੇ, ਪਰ ਅੱਜ ਉਹਨਾਂ ਦੇ ਘਰ 'ਤੇ ਜਦੋਂ ਸਵੇਰੇ ਤੜਕੇ ਫਾਇਰਿੰਗ ਹੋ ਜਾਂਦੀ ਹੈ ਤਾਂ ਪਰਿਵਾਰ ਡਰ ਜਾਂਦਾ ਹੈ, ਇਲਾਕਾ ਦਹਿਲ ਜਾਂਦਾ ਹੈ ਗੋਲੀਆਂ ਦੀ ਆਵਾਜ਼ ਨਾਲ। ਤਾਬੜਤੋੜ ਪੱਚੀ ਤੋਂ ਤੀਹ ਗੋਲੀਆਂ ਫਾਇਰ ਜੋ ਹੁੰਦੀ ਹੈ, ਰੌਂਦ ਫਾਇਰ ਕੀਤੇ ਜਾਂਦੇ ਨੇ, ਜਿਸ ਤੋਂ ਬਾਅਦ ਕਿ ਹੁਣ ਪੁਲਿਸ ਵੱਲੋਂ ਲਗਾਤਾਰ ਆਰੋਪੀਆਂ ਦੀ ਭਾਲ ਕੀਤੀ ਜਾ ਰਹੀ ਹੈ। ਬਿਗ ਬੌਸ ਵਿਨਰ ਤੇ ਫੇਮਸ ਯੂਟਿਊਬਰ Elvish Yadav, ਜਿਨ੍ਹਾਂ ਦੇ ਕਿ ਗੁਰੂਗ੍ਰਾਮ ਵਿਖੇ ਅੱਜ ਘਰ ਤੇ ਫਾਇਰਿੰਗ ਦੀ ਘਟਨਾ ਹੁੰਦੀ ਹੈ। ਦੱਸ ਦਈਏ ਕਿ ਬਾਈਕ ਤੇ ਸਵਾਰ ਹੋ ਕੇ ਤਿੰਨ ਅਣਪਛਾਤੇ ਨੌਜਵਾਨ ਹੁੰਦੇ ਨੇ, ਬਦਮਾਸ਼ ਹੁੰਦੇ ਨੇ, ਜਿਨ੍ਹਾਂ ਵੱਲੋਂ ਕਿ ਪੱਚੀ ਤੋਂ ਤੀਹ ਰੌਂਦ ਫਾਇਰ ਕਰ ਦਿੱਤੇ ਜਾਂਦੇ ਨੇ ਤੇ ਇਸ ਘਟਨਾ ਨੂੰ ਅੰਜਾਮ ਦੇ ਕੇ ਉਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਉਧਰ ਅਚਾਨਕ ਹੋਈ ਇਸ ਘਟਨਾ ਤੋਂ ਬਾਅਦ ਜਿੱਥੇ ਇਲਾਕੇ ਦੇ ਵਿੱਚ ਹੜਕੰਪ ਮਚਿਆ ਹੋਇਆ ਤਾਂ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ, ਪਰਿਵਾਰਕ ਮੈਂਬਰ ਵੀ ਡਰੇ ਹੋਏ ਨੇ। ਦੱਸਦੇ ਕਿ Elvish Yadav ਜੋ ਕਿ ਆਪਣੇ YouTube ਤੇ ਸੋਸ਼ਲ ਮੀਡੀਆ ਐਕਟੀਵਿਟੀ ਨੂੰ ਲੈ ਕੇ ਕਾਫੀ ਮਸ਼ਹੂਰ ਨੇ। ਉਧਰੋਂ ਫਾਇਰਿੰਗ ਤੋਂ ਤੁਰੰਤ ਬਾਅਦ ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ ਤੇ ਪਰਿਵਾਰਕ ਮੈਂਬਰਾਂ ਦਾ ਹਾਲ ਜਾਣਦੀ ਹੈ। ਉਧਰ ਗੰਭੀਰਤਾ ਨੂੰ ਦੇਖਦੇ ਹੋਏ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਇਲਾਕੇ ਨੂੰ ਘੇਰ ਲਿਆ ਜਾਂਦਾ ਹੈ ਤੇ ਜੋ ਸ਼ੱਕੀ ਵਿਅਕਤੀ ਨੇ ਉਹਨਾਂ ਦੀ ਤਲਾਸ਼ ਸ਼ੁਰੂ ਕਰ ਦਿੱਤੀ ਗਈ ਹੈ। ਉਧਰ ਘਟਨਾ ਦੀ ਗੰਭੀਰਤਾ ਨੂੰ ਦੇਖਦੇ ਹੋਏ ਪੁਲਿਸ ਵੱਲੋਂ ਲਗਾਤਾਰ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ ਤਾਂ ਜੋ ਇਹਨਾਂ ਬਦਮਾਸ਼ਾਂ ਦਾ ਪਤਾ ਲੱਗ ਸਕੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਹਾਲਾਂਕਿ ਇਹ ਘਟਨਾ ਕਿਉਂ ਵਾਪਰੀ, ਕਿਸ ਵਜ੍ਹਾ ਨਾਲ ਇਹ ਫਾਇਰਿੰਗ ਹੋਈ ਹੈ, ਇਸ ਬਾਰੇ ਹਾਲੇ ਤੱਕ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ, ਨਾ ਹੀ ਕਿਸੇ ਸੰਗਠਨ ਦੇ ਵੱਲੋਂ ਇਸ ਦੀ ਜ਼ਿੰਮੇਵਾਰੀ ਲਈ ਗਈ ਹੈ। ਪਰ ਉਧਰ Elvish Yadav ਦੇ ਗੁਰੂਗ੍ਰਾਮ ਵਿਖੇ ਘਰ ਤੇ ਅੱਜ ਸਵੇਰੇ ਤੜਕਸਾਰ ਲਗਾਤਾਰ ਤਾਬੜਤੋੜ ਫਾਇਰਿੰਗ ਹੁੰਦੀ ਹੈ। ਪੱਚੀ ਤੋਂ ਤੀਹ ਰੌਂਦ ਫਾਇਰ ਹੁੰਦੇ ਨੇ, ਜਿੱਥੇ ਕਿ ਪੂਰੇ ਇਲਾਕੇ ਦੇ ਵਿੱਚ ਇਸ ਵੇਲੇ ਹੜਕੰਪ ਮਚਿਆ ਹੋਇਆ, ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਉਧਰ ਪੁਲਿਸ ਵੱਲੋਂ ਲਗਾਤਾਰ ਹਮਲਾਵਰਾਂ ਦੀ ਪਹਿਚਾਣ ਦੇ ਲਈ ਕਾਰਵਾਈ ਕੀਤੀ ਜਾ ਰਹੀ ਹੈ, ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਦੱਸਦੇ ਕਿ Elvish Yadav ਤੋਂ ਪਹਿਲਾਂ ਹਰਿਆਣਵੀ ਤੇ ਬਾਲੀਵੁੱਡ ਸਿੰਗਰ ਰਾਹੁਲ ਫਾਜ਼ਿਲਪੁਰੀਆ ਤੇ ਵੀ ਫਾਇਰਿੰਗ ਦੀ ਘਟਨਾ ਵਾਪਰਦੀ ਹੈ। ਫਾਇਰਿੰਗ ਹੁੰਦੀ ਹੈ ਜਿੱਥੇ ਕਿ ਚੌਦਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਇਹ ਘਟਨਾ ਵਾਪਰਦੀ ਹੈ, ਉਹਨਾਂ ਤੇ ਫਾਇਰਿੰਗ ਹੁੰਦੀ ਹੈ। ਹਾਲਾਂਕਿ ਗੁਰੂਗ੍ਰਾਮ ਦੇ ਐਸਪੀਆਰ ਰੋਡ ਤੇ ਅਗਿਆਤ ਬਦਮਾਸ਼ਾਂ ਦੇ ਵੱਲੋਂ ਅਣ ਅਣਪਛਾਤੇ ਬਦਮਾਸ਼ਾਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਦਿੱਤਾ ਜਾਂਦਾ ਹੈ, ਪਰ ਬਾਅਦ ਵਿੱਚ ਪੁਲਿਸ ਵੱਲੋਂ ਇਸ ਘਟਨਾ ਤੇ ਸਾਫ਼ ਇਨਕਾਰ ਵੀ ਕਰ ਦਿੱਤਾ ਜਾਂਦਾ। ਉਧਰ ਹੁਣ ਮੁੜ ਤੋਂ Elvish Yadav ਜਿਨ੍ਹਾਂ ਤੇ ਕਿ ਘਰ ਦੇ ਫਾਇਰਿੰਗ ਹੁੰਦੀ ਹੈ। ਦੱਸਦੇ ਕਿ ਲਗਾਤਾਰ ਬਦਮਾਸ਼ਾਂ ਦੇ ਵੱਲੋਂ ਸੈਲੀਬ੍ਰਿਟੀਜ਼, ਯੂਟਿਊਬਰ ਜਾਂ ਫਿਰ ਕਹਿ ਲਓ ਕਿ ਫੇਮਸ ਹਸਤੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਜਿੱਥੇ ਕਿ ਫਾਜ਼ਿਲਪੁਰੀਆ ਸਿੰਗਰ ਵੀ ਆਉਂਦੇ ਨੇ, ਹੁਣ Elvish Yadav ਹੈ ਅਤੇ ਇਸ ਤੋਂ ਪਹਿਲਾਂ ਉਹਨਾਂ ਨੇ ਕਪਿਲ ਸ਼ਰਮਾ ਦੇ ਕੈਪਸ ਕੈਫੇ ਤੇ ਵੀ ਫਾਇਰਿੰਗ ਕੀਤੀ ਹੈ। ਹਾਲਾਂਕਿ ਇਹਨਾਂ ਦੀ ਜ਼ਿੰਮੇਵਾਰੀ ਤਾਂ ਲੈ ਲਈ ਗਈ ਸੀ, ਪਰ ਫਿਲਹਾਲ Elvish Yadav ਦੀ ਜ਼ਿੰਮੇਵਾਰੀ ਇਸ ਘਟਨਾ ਨੂੰ ਲੈ ਕੇ ਕਿਸੇ ਵੱਲੋਂ ਵੀ ਨਹੀਂ ਲਈ ਗਈ ਹੈ। ਜਿਸ ਵੇਲੇ ਇਹ ਘਟਨਾ ਵਾਪਰਦੀ ਉਸ ਵੇਲੇ ਘਰ 'ਚ Elvish Yadav ਦੀ ਮਾਂ ਮੌਜੂਦ ਸਨ। ਹਾਲਾਂਕਿ Elvish Yadav ਖੁਦ ਘਰ 'ਚ ਨਹੀਂ ਸੀ, ਉਹ ਵਿਦੇਸ਼ ਗਏ ਹੋਏ ਨੇ, ਪਰ ਉੱਥੇ ਇਸ ਘਟਨਾ ਤੋਂ ਬਾਅਦ ਜਿੱਥੇ ਇਲਾਕੇ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ, ਪਰਿਵਾਰਕ ਮੈਂਬਰ ਵੀ ਡਰੇ ਹੋਏ ਨੇ। ਪਰ ਫਿਲਹਾਲ ਨਾ ਤਾਂ ਪੁਲਿਸ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਬਿਆਨ ਸਾਹਮਣੇ ਆਇਆ ਇਸ ਮਾਮਲੇ ਨੂੰ ਲੈ ਕੇ, ਨਾ ਹੀ ਐਲਵਿਸ਼ ਤੇ ਉਹਨਾਂ ਦੇ ਪਰਿਵਾਰ ਵੱਲੋਂ ਕੁਝ ਬੋਲਿਆ ਗਿਆ। ਪਰ ਉਧਰ ਇਲਾਕੇ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ।
ਫਿਲਹਾਲ ਇਸ ਘਟਨਾ ਦੇ ਵਿੱਚ ਕਿਸੇ ਦੇ ਜਾਨੀ ਨੁਕਸਾਨ ਹੋਣ ਦੀ ਖਬਰ ਸਾਹਮਣੇ ਨਹੀਂ ਆਈ, ਪਰ ਦੱਸਿਆ ਜਾ ਰਿਹਾ ਕਿ ਜਿਸ ਵੇਲੇ ਇਹ ਘਟਨਾ ਵਾਪਰੀ ਉਸ ਵੇਲੇ Elvish Yadav ਘਰ 'ਚ ਮੌਜੂਦ ਨਹੀਂ ਸੀ, ਪਰ ਉਹਨਾਂ ਦੇ ਮਾਂ ਤੇ ਕੇਅਰ ਟੇਕਰ ਘਰ 'ਚ ਮੌਜੂਦ ਸੀ ਜਿੱਥੇ ਕਿ ਇਹ ਘਟਨਾ ਵਾਪਰੀ। ਫਿਲਹਾਲ ਪਰ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਜਿਸ ਦੀ ਕਿ ਕੋਈ ਵੀ ਖਬਰ ਸਾਹਮਣੇ ਨਹੀਂ ਹੈ, ਪਰ ਨਾ ਹੀ ਪੁਲਿਸ ਵੱਲੋਂ ਕੋਈ ਬਿਆਨ ਸਾਹਮਣੇ ਆਇਆ, ਨਾ ਹੀ Elvish Yadav ਤੇ ਉਹਨਾਂ ਦੇ ਪਰਿਵਾਰ ਦੇ ਵੱਲੋਂ। ਪਰ ਪੁਲਿਸ ਦੇ ਵੱਲੋਂ ਗੰਭੀਰਤਾ ਨੂੰ ਲੈਂਦੇ ਹੋਏ ਇਸ ਮਾਮਲੇ ਨੂੰ ਲੈ ਕੇ ਲਗਾਤਾਰ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ, ਇਲਾਕੇ ਨੂੰ ਘੇਰਿਆ ਹੋਇਆ ਹੈ, ਤਲਾਸ਼ੀ ਲਈ ਜਾ ਰਹੀ ਹੈ ਤਾਂ ਜੋ ਆਰੋਪੀਆਂ ਦੀ ਜਲਦ ਪਹਿਚਾਣ ਹੋ ਸਕੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕੇ। ਦੱਸਦੇ ਕਿ Elvish Yadav, ਜਿਨ੍ਹਾਂ ਦਾ ਕਿ ਕੰਟਰੋਵਰਸੀਜ਼ ਨਾਲ ਵੀ ਕਾਫੀ ਜ਼ਿਆਦਾ ਸੁਰਖੀਆਂ 'ਚ ਰਹੇ ਨੇ, ਕੰਟਰੋਵਰਸੀਜ਼ ਵੀ ਉਹਨਾਂ ਤੇ ਹੁੰਦੀਆਂ ਰਹੀਆਂ ਨੇ, ਜਿੱਥੇ ਕਿ ਉਹਨਾਂ ਦੀ ਕੰਟਰੋਵਰਸੀਜ਼ ਕਾਰਨ ਵੀ ਉਹ ਚਰਚਾ 'ਚ ਰਹੇ ਨੇ, ਸੁਰਖੀਆਂ 'ਚ ਰਹੇ ਨੇ। ਪਰ ਅੱਜ ਉਹਨਾਂ ਦੇ ਘਰ 'ਤੇ ਜਦੋਂ ਸਵੇਰੇ ਤੜਕੇ ਫਾਇਰਿੰਗ ਹੋ ਜਾਂਦੀ ਹੈ ਤਾਂ ਪਰਿਵਾਰ ਡਰ ਜਾਂਦਾ ਹੈ, ਇਲਾਕਾ ਦਹਿਲ ਜਾਂਦਾ ਹੈ ਗੋਲੀਆਂ ਦੀ ਆਵਾਜ਼ ਨਾਲ। ਤਾਬੜਤੋੜ ਪੱਚੀ ਤੋਂ ਤੀਹ ਗੋਲੀਆਂ ਫਾਇਰ ਜੋ ਹੁੰਦੀ ਹੈ, ਰੌਂਦ ਫਾਇਰ ਕੀਤੇ ਜਾਂਦੇ ਨੇ, ਜਿਸ ਤੋਂ ਬਾਅਦ ਕਿ ਹੁਣ ਪੁਲਿਸ ਵੱਲੋਂ ਲਗਾਤਾਰ ਆਰੋਪੀਆਂ ਦੀ ਭਾਲ ਕੀਤੀ ਜਾ ਰਹੀ ਹੈ। ਬਿਗ ਬੌਸ ਵਿਨਰ ਤੇ ਫੇਮਸ ਯੂਟਿਊਬਰ Elvish Yadav, ਜਿਨ੍ਹਾਂ ਦੇ ਕਿ ਗੁਰੂਗ੍ਰਾਮ ਵਿਖੇ ਅੱਜ ਘਰ ਤੇ ਫਾਇਰਿੰਗ ਦੀ ਘਟਨਾ ਹੁੰਦੀ ਹੈ। ਦੱਸਦੇ ਕਿ ਬਾਈਕ ਤੇ ਸਵਾਰ ਹੋ ਕੇ ਤਿੰਨ ਅਣਪਛਾਤੇ ਨੌਜਵਾਨ ਹੁੰਦੇ ਨੇ, ਬਦਮਾਸ਼ ਹੁੰਦੇ ਨੇ, ਜਿਨ੍ਹਾਂ ਵੱਲੋਂ ਕਿ ਪੱਚੀ ਤੋਂ ਤੀਹ ਰੌਂਦ ਫਾਇਰ ਕਰ ਦਿੱਤੇ ਜਾਂਦੇ ਨੇ ਤੇ ਇਸ ਘਟਨਾ ਨੂੰ ਅੰਜਾਮ ਦੇ ਕੇ ਉਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਉਧਰ ਅਚਾਨਕ ਹੋਈ ਇਸ ਘਟਨਾ ਤੋਂ ਬਾਅਦ ਜਿੱਥੇ ਇਲਾਕੇ ਦੇ ਵਿੱਚ ਹੜਕੰਪ ਮਚਿਆ ਹੋਇਆ ਤਾਂ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ, ਪਰਿਵਾਰਕ ਮੈਂਬਰ ਵੀ ਡਰੇ ਹੋਏ ਨੇ। ਦੱਸਦੇ ਕਿ Elvish Yadav ਜੋ ਕਿ ਆਪਣੇ ਯੂਟਿਊਬ ਤੇ ਸੋਸ਼ਲ ਮੀਡੀਆ ਐਕਟੀਵਿਟੀ ਨੂੰ ਲੈ ਕੇ ਕਾਫੀ ਮਸ਼ਹੂਰ ਨੇ। ਉਧਰੋਂ ਫਾਇਰਿੰਗ ਤੋਂ ਤੁਰੰਤ ਬਾਅਦ ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ ਤੇ ਪਰਿਵਾਰਕ ਮੈਂਬਰਾਂ ਦਾ ਹਾਲ ਜਾਣਦੀ ਹੈ। ਉਧਰ ਗੰਭੀਰਤਾ ਨੂੰ ਦੇਖਦੇ ਹੋਏ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਇਲਾਕੇ ਨੂੰ ਘੇਰ ਲਿਆ ਜਾਂਦਾ ਹੈ ਤੇ ਜੋ ਸ਼ੱਕੀ ਵਿਅਕਤੀ ਨੇ ਉਹਨਾਂ ਦੀ ਤਲਾਸ਼ ਸ਼ੁਰੂ ਕਰ ਦਿੱਤੀ ਗਈ ਹੈ। ਉਧਰ ਘਟਨਾ ਦੀ ਗੰਭੀਰਤਾ ਨੂੰ ਦੇਖਦੇ ਹੋਏ ਪੁਲਿਸ ਵੱਲੋਂ ਲਗਾਤਾਰ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ ਤਾਂ ਜੋ ਇਹਨਾਂ ਬਦਮਾਸ਼ਾਂ ਦਾ ਪਤਾ ਲੱਗ ਸਕੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਹਾਲਾਂਕਿ ਇਹ ਘਟਨਾ ਕਿਉਂ ਵਾਪਰੀ, ਕਿਸ ਵਜ੍ਹਾ ਨਾਲ ਇਹ ਫਾਇਰਿੰਗ ਹੋਈ ਹੈ, ਇਸ ਬਾਰੇ ਹਾਲੇ ਤੱਕ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ, ਨਾ ਹੀ ਕਿਸੇ ਸੰਗਠਨ ਦੇ ਵੱਲੋਂ ਇਸ ਦੀ ਜ਼ਿੰਮੇਵਾਰੀ ਲਈ ਗਈ ਹੈ। ਪਰ ਉਧਰ Elvish Yadav ਦੇ ਗੁਰੂਗ੍ਰਾਮ ਵਿਖੇ ਘਰ ਤੇ ਅੱਜ ਸਵੇਰੇ ਤੜਕਸਾਰ ਲਗਾਤਾਰ ਤਾਬੜਤੋੜ ਫਾਇਰਿੰਗ ਹੁੰਦੀ ਹੈ, ਪੱਚੀ ਤੋਂ ਤੀਹ ਰੌਂਦ ਫਾਇਰ ਹੁੰਦੇ ਨੇ, ਜਿੱਥੇ ਕਿ ਪੂਰੇ ਇਲਾਕੇ ਦੇ ਵਿੱਚ ਇਸ ਵੇਲੇ ਹੜਕੰਪ ਮਚਿਆ ਹੋਇਆ, ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਉਧਰ ਪੁਲਿਸ ਵੱਲੋਂ ਲਗਾਤਾਰ ਹਮਲਾਵਰਾਂ ਦੀ ਪਹਿਚਾਣ ਦੇ ਲਈ ਕਾਰਵਾਈ ਕੀਤੀ ਜਾ ਰਹੀ ਹੈ, ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਦੱਸਦੇ ਕਿ Elvish Yadav ਤੋਂ ਪਹਿਲਾਂ ਹਰਿਆਣਵੀ ਤੇ ਬਾਲੀਵੁੱਡ ਸਿੰਗਰ ਰਾਹੁਲ ਫਾਜ਼ਿਲਪੁਰੀਆ ਤੇ ਵੀ ਫਾਇਰਿੰਗ ਦੀ ਘਟਨਾ ਵਾਪਰਦੀ ਹੈ। ਫਾਇਰਿੰਗ ਹੁੰਦੀ ਹੈ ਜਿੱਥੇ ਕਿ ਚੌਦਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਇਹ ਘਟਨਾ ਵਾਪਰਦੀ ਹੈ, ਉਹਨਾਂ ਤੇ ਫਾਇਰਿੰਗ ਹੁੰਦੀ ਹੈ। ਹਾਲਾਂਕਿ ਗੁਰੂਗ੍ਰਾਮ ਦੇ ਐਸਪੀਆਰ ਰੋਡ ਤੇ ਅਗਿਆਤ ਬਦਮਾਸ਼ਾਂ ਦੇ ਵੱਲੋਂ ਅਣ ਅਣਪਛਾਤੇ ਬਦਮਾਸ਼ਾਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਦਿੱਤਾ ਜਾਂਦਾ ਹੈ, ਪਰ ਬਾਅਦ ਵਿੱਚ ਪੁਲਿਸ ਵੱਲੋਂ ਇਸ ਘਟਨਾ ਤੇ ਸਾਫ਼ ਇਨਕਾਰ ਵੀ ਕਰ ਦਿੱਤਾ ਜਾਂਦਾ। ਉਧਰ ਹੁਣ ਮੁੜ ਤੋਂ Elvish Yadav ਜਿਨ੍ਹਾਂ ਤੇ ਕਿ ਘਰ ਦੇ ਫਾਇਰਿੰਗ ਹੁੰਦੀ ਹੈ। ਦੱਸਦੇ ਕਿ ਲਗਾਤਾਰ ਬਦਮਾਸ਼ਾਂ ਦੇ ਵੱਲੋਂ ਸੈਲੀਬ੍ਰਿਟੀਜ਼, ਯੂਟਿਊਬਰ ਜਾਂ ਫਿਰ ਕਹਿ ਲਓ ਕਿ ਫੇਮਸ ਹਸਤੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਜਿੱਥੇ ਕਿ ਫਾਜ਼ਿਲਪੁਰੀਆ ਸਿੰਗਰ ਵੀ ਆਉਂਦੇ ਨੇ, ਹੁਣ Elvish Yadav ਹੈ ਅਤੇ ਇਸ ਤੋਂ ਪਹਿਲਾਂ ਉਹਨਾਂ ਨੇ ਕਪਿਲ ਸ਼ਰਮਾ ਦੇ ਕੈਪਸ ਕੈਫੇ ਤੇ ਵੀ ਫਾਇਰਿੰਗ ਕੀਤੀ ਹੈ। ਹਾਲਾਂਕਿ ਇਹਨਾਂ ਦੀ ਜ਼ਿੰਮੇਵਾਰੀ ਤਾਂ ਲੈ ਲਈ ਗਈ ਸੀ, ਪਰ ਫਿਲਹਾਲ Elvish Yadav ਦੀ ਜ਼ਿੰਮੇਵਾਰੀ ਇਸ ਘਟਨਾ ਨੂੰ ਲੈ ਕੇ ਕਿਸੇ ਵੱਲੋਂ ਵੀ ਨਹੀਂ ਲਈ ਗਈ ਹੈ। ਜਿਸ ਵੇਲੇ ਇਹ ਘਟਨਾ ਵਾਪਰਦੀ ਉਸ ਵੇਲੇ ਘਰ 'ਚ Elvish Yadav ਦੀ ਮਾਂ ਮੌਜੂਦ ਸਨ। ਹਾਲਾਂਕਿ Elvish Yadav ਖੁਦ ਘਰ 'ਚ ਨਹੀਂ ਸੀ, ਉਹ ਵਿਦੇਸ਼ ਗਏ ਹੋਏ ਨੇ, ਪਰ ਉੱਥੇ ਇਸ ਘਟਨਾ ਤੋਂ ਬਾਅਦ ਜਿੱਥੇ ਇਲਾਕੇ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ, ਪਰਿਵਾਰਕ ਮੈਂਬਰ ਵੀ ਡਰੇ ਹੋਏ ਨੇ, ਪਰ ਫਿਲਹਾਲ ਨਾ ਤਾਂ ਪੁਲਿਸ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਬਿਆਨ ਸਾਹਮਣੇ ਆਇਆ ਇਸ ਮਾਮਲੇ ਨੂੰ ਲੈ ਕੇ, ਨਾ ਹੀ ਐਲਵਿਸ਼ ਤੇ ਉਹਨਾਂ ਦੇ ਪਰਿਵਾਰ ਵੱਲੋਂ ਕੁਝ ਬੋਲਿਆ ਗਿਆ, ਪਰ ਉਧਰ ਇਲਾਕੇ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਫਿਲਹਾਲ ਇਸ ਘਟਨਾ ਦੇ ਵਿੱਚ ਕਿਸੇ ਦੇ ਜਾਨੀ ਨੁਕਸਾਨ ਹੋਣ ਦੀ ਖਬਰ ਸਾਹਮਣੇ ਨਹੀਂ ਆਈ, ਪਰ ਦੱਸਿਆ ਜਾ ਰਿਹਾ ਕਿ ਜਿਸ ਵੇਲੇ ਇਹ ਘਟਨਾ ਵਾਪਰੀ ਉਸ ਵੇਲੇ Elvish Yadav ਘਰ 'ਚ ਮੌਜੂਦ ਨਹੀਂ ਸੀ, ਪਰ ਉਹਨਾਂ ਦੇ ਮਾਂ ਤੇ ਕੇਅਰ ਟੇਕਰ ਘਰ 'ਚ ਮੌਜੂਦ ਸੀ ਜਿੱਥੇ ਕਿ ਇਹ ਘਟਨਾ ਵਾਪਰੀ। ਫਿਲਹਾਲ ਪਰ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਜਿਸ ਦੀ ਕਿ ਕੋਈ ਵੀ ਖਬਰ ਸਾਹਮਣੇ ਨਹੀਂ ਹੈ, ਪਰ ਨਾ ਹੀ ਪੁਲਿਸ ਵੱਲੋਂ ਕੋਈ ਬਿਆਨ ਸਾਹਮਣੇ ਆਇਆ, ਨਾ ਹੀ Elvish Yadav ਤੇ ਉਹਨਾਂ ਦੇ ਪਰਿਵਾਰ ਦੇ ਵੱਲੋਂ। ਪਰ ਪੁਲਿਸ ਦੇ ਵੱਲੋਂ ਗੰਭੀਰਤਾ ਨੂੰ ਲੈਂਦੇ ਹੋਏ ਇਸ ਮਾਮਲੇ ਨੂੰ ਲੈ ਕੇ ਲਗਾਤਾਰ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ, ਇਲਾਕੇ ਨੂੰ ਘੇਰਿਆ ਹੋਇਆ ਹੈ, ਤਲਾਸ਼ੀ ਲਈ ਜਾ ਰਹੀ ਹੈ ਤਾਂ ਜੋ ਆਰੋਪੀਆਂ ਦੀ ਜਲਦ ਪਹਿਚਾਣ ਹੋ ਸਕੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕੇ। ਦੱਸਦੇ ਕਿ Elvish Yadav ਜਿਨ੍ਹਾਂ ਦਾ ਕਿ ਕੰਟਰੋਵਰਸੀਜ਼ ਨਾਲ ਵੀ ਕਾਫੀ ਜ਼ਿਆਦਾ ਸੁਰਖੀਆਂ 'ਚ ਰਹੇ ਨੇ, ਕੰਟਰੋਵਰਸੀਜ਼ ਵੀ ਉਹਨਾਂ ਤੇ ਹੁੰਦੀਆਂ ਰਹੀਆਂ ਨੇ, ਜਿੱਥੇ ਕਿ ਉਹਨਾਂ ਦੀ ਕੰਟਰੋਵਰਸੀਜ਼ ਕਾਰਨ ਵੀ ਉਹ ਚਰਚਾ 'ਚ ਰਹੇ ਨੇ, ਸੁਰਖੀਆਂ 'ਚ ਰਹੇ ਨੇ, ਪਰ ਅੱਜ ਉਹਨਾਂ ਦੇ ਘਰ 'ਤੇ ਜਦੋਂ ਸਵੇਰੇ ਤੜਕੇ ਫਾਇਰਿੰਗ ਹੋ ਜਾਂਦੀ ਹੈ ਤਾਂ ਪਰਿਵਾਰ ਡਰ ਜਾਂਦਾ ਹੈ, ਇਲਾਕਾ ਦਹਿਲ ਜਾਂਦਾ ਹੈ ਗੋਲੀਆਂ ਦੀ ਆਵਾਜ਼ ਨਾਲ। ਤਾਬੜਤੋੜ ਪੱਚੀ ਤੋਂ ਤੀਹ ਗੋਲੀਆਂ ਫਾਇਰ ਜੋ ਹੁੰਦੀ ਹੈ, ਰੌਂਦ ਫਾਇਰ ਕੀਤੇ ਜਾਂਦੇ ਨੇ, ਜਿਸ ਤੋਂ ਬਾਅਦ ਕਿ ਹੁਣ ਪੁਲਿਸ ਵੱਲੋਂ ਲਗਾਤਾਰ ਆਰੋਪੀਆਂ ਦੀ ਭਾਲ ਕੀਤੀ ਜਾ ਰਹੀ ਹੈ। ਬਿਗ ਬੌਸ ਵਿਨਰ ਤੇ ਫੇਮਸ ਯੂਟਿਊਬਰ Elvish Yadav ਜਿਨ੍ਹਾਂ ਦੇ ਕਿ ਗੁਰੂਗ੍ਰਾਮ ਵਿਖੇ ਅੱਜ ਘਰ ਤੇ ਫਾਇਰਿੰਗ ਦੀ ਘਟਨਾ ਹੁੰਦੀ ਹੈ। ਦੱਸਦੇ ਕਿ ਬਾਈਕ ਤੇ ਸਵਾਰ ਹੋ ਕੇ ਤਿੰਨ ਅਣਪਛਾਤੇ ਨੌਜਵਾਨ ਹੁੰਦੇ ਨੇ, ਬਦਮਾਸ਼ ਹੁੰਦੇ ਨੇ, ਜਿਨ੍ਹਾਂ ਵੱਲੋਂ ਕਿ ਪੱਚੀ ਤੋਂ ਤੀਹ ਰੌਂਦ ਫਾਇਰ ਕਰ ਦਿੱਤੇ ਜਾਂਦੇ ਨੇ ਤੇ ਇਸ ਘਟਨਾ ਨੂੰ ਅੰਜਾਮ ਦੇ ਕੇ ਉਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਉਧਰ ਅਚਾਨਕ ਹੋਈ ਇਸ ਘਟਨਾ ਤੋਂ ਬਾਅਦ ਜਿੱਥੇ ਇਲਾਕੇ ਦੇ ਵਿੱਚ ਹੜਕੰਪ ਮਚਿਆ ਹੋਇਆ, ਤਾਂ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ, ਪਰਿਵਾਰਕ ਮੈਂਬਰ ਵੀ ਡਰੇ ਹੋਏ ਨੇ। ਦੱਸਦੇ ਕਿ Elvish Yadav ਜੋ ਕਿ ਆਪਣੇ YouTube ਤੇ ਸੋਸ਼ਲ ਮੀਡੀਆ ਐਕਟੀਵਿਟੀ ਨੂੰ ਲੈ ਕੇ ਕਾਫੀ ਮਸ਼ਹੂਰ ਨੇ। ਉਧਰੋਂ ਫਾਇਰਿੰਗ ਤੋਂ ਤੁਰੰਤ ਬਾਅਦ ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ ਤੇ ਪਰਿਵਾਰਕ ਮੈਂਬਰਾਂ ਦਾ ਹਾਲ ਜਾਣਦੀ ਹੈ। ਉਧਰ ਗੰਭੀਰਤਾ ਨੂੰ ਦੇਖਦੇ ਹੋਏ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਇਲਾਕੇ ਨੂੰ ਘੇਰ ਲਿਆ ਜਾਂਦਾ ਹੈ ਤੇ ਜੋ ਸ਼ੱਕੀ ਵਿਅਕਤੀ ਨੇ ਉਹਨਾਂ ਦੀ ਤਲਾਸ਼ ਸ਼ੁਰੂ ਕਰ ਦਿੱਤੀ ਗਈ ਹੈ। ਉਧਰ ਘਟਨਾ ਦੀ ਗੰਭੀਰਤਾ ਨੂੰ ਦੇਖਦੇ ਹੋਏ ਪੁਲਿਸ ਵੱਲੋਂ ਲਗਾਤਾਰ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ ਤਾਂ ਜੋ ਇਹਨਾਂ ਬਦਮਾਸ਼ਾਂ ਦਾ ਪਤਾ ਲੱਗ ਸਕੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਹਾਲਾਂਕਿ ਇਹ ਘਟਨਾ ਕਿਉਂ ਵਾਪਰੀ, ਕਿਸ ਵਜ੍ਹਾ ਨਾਲ ਇਹ ਫਾਇਰਿੰਗ ਹੋਈ ਹੈ, ਇਸ ਬਾਰੇ ਹਾਲੇ ਤੱਕ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ, ਨਾ ਹੀ ਕਿਸੇ ਸੰਗਠਨ ਦੇ ਵੱਲੋਂ ਇਸ ਦੀ ਜ਼ਿੰਮੇਵਾਰੀ ਲਈ ਗਈ ਹੈ। ਪਰ ਉਧਰ Elvish Yadav ਦੇ ਗੁਰੂਗ੍ਰਾਮ ਵਿਖੇ ਘਰ ਤੇ ਅੱਜ ਸਵੇਰੇ ਤੜਕਸਾਰ ਲਗਾਤਾਰ ਤਾਬੜਤੋੜ ਫਾਇਰਿੰਗ ਹੁੰਦੀ ਹੈ। ਪੱਚੀ ਤੋਂ ਤੀਹ ਰੌਂਦ ਫਾਇਰ ਹੁੰਦੇ ਨੇ, ਜਿੱਥੇ ਕਿ ਪੂਰੇ ਇਲਾਕੇ ਦੇ ਵਿੱਚ ਇਸ ਵੇਲੇ ਹੜਕੰਪ ਮਚਿਆ ਹੋਇਆ, ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਉਧਰ ਪੁਲਿਸ ਵੱਲੋਂ ਲਗਾਤਾਰ ਹਮਲਾਵਰਾਂ ਦੀ ਪਹਿਚਾਣ ਦੇ ਲਈ ਕਾਰਵਾਈ ਕੀਤੀ ਜਾ ਰਹੀ ਹੈ, ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਦੱਸਦੇ ਕਿ Elvish Yadav ਤੋਂ ਪਹਿਲਾਂ ਹਰਿਆਣਵੀ ਤੇ ਬਾਲੀਵੁੱਡ ਸਿੰਗਰ ਰਾਹੁਲ ਫਾਜ਼ਿਲਪੁਰੀਆ ਤੇ ਵੀ ਫਾਇਰਿੰਗ ਦੀ ਘਟਨਾ ਵਾਪਰਦੀ ਹੈ। ਫਾਇਰਿੰਗ ਹੁੰਦੀ ਹੈ ਜਿੱਥੇ ਕਿ ਚੌਦਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਇਹ ਘਟਨਾ ਵਾਪਰਦੀ ਹੈ, ਉਹਨਾਂ ਤੇ ਫਾਇਰਿੰਗ ਹੁੰਦੀ ਹੈ। ਹਾਲਾਂਕਿ ਗੁਰੂਗ੍ਰਾਮ ਦੇ ਐਸਪੀਆਰ ਰੋਡ ਤੇ ਅਗਿਆਤ ਬਦਮਾਸ਼ਾਂ ਦੇ ਵੱਲੋਂ ਅਣ ਅਣਪਛਾਤੇ ਬਦਮਾਸ਼ਾਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਦਿੱਤਾ ਜਾਂਦਾ ਹੈ, ਪਰ ਬਾਅਦ ਵਿੱਚ ਪੁਲਿਸ ਵੱਲੋਂ ਇਸ ਘਟਨਾ ਤੇ ਸਾਫ਼ ਇਨਕਾਰ ਵੀ ਕਰ ਦਿੱਤਾ ਜਾਂਦਾ। ਉਧਰ ਹੁਣ ਮੁੜ ਤੋਂ Elvish Yadav, ਜਿਨ੍ਹਾਂ ਤੇ ਕਿ ਘਰ ਦੇ ਫਾਇਰਿੰਗ ਹੁੰਦੀ ਹੈ। ਦੱਸਦੇ ਕਿ ਲਗਾਤਾਰ ਬਦਮਾਸ਼ਾਂ ਦੇ ਵੱਲੋਂ ਸੈਲੀਬ੍ਰਿਟੀਜ਼, ਯੂਟਿਊਬਰ ਜਾਂ ਫਿਰ ਕਹਿ ਲਓ ਕਿ ਫੇਮਸ ਹਸਤੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਜਿੱਥੇ ਕਿ ਫਾਜ਼ਿਲਪੁਰੀਆ ਸਿੰਗਰ ਵੀ ਆਉਂਦੇ ਨੇ, ਹੁਣ Elvish Yadav ਹੈ ਅਤੇ ਇਸ ਤੋਂ ਪਹਿਲਾਂ ਉਹਨਾਂ ਨੇ ਕਪਿਲ ਸ਼ਰਮਾ ਦੇ ਕੈਪਸ ਕੈਫੇ ਤੇ ਵੀ ਫਾਇਰਿੰਗ ਕੀਤੀ ਹੈ। ਹਾਲਾਂਕਿ ਇਹਨਾਂ ਦੀ ਜ਼ਿੰਮੇਵਾਰੀ ਤਾਂ ਲੈ ਲਈ ਗਈ ਸੀ, ਪਰ ਫਿਲਹਾਲ Elvish Yadav ਦੀ ਜ਼ਿੰਮੇਵਾਰੀ ਇਸ ਘਟਨਾ ਨੂੰ ਲੈ ਕੇ ਕਿਸੇ ਵੱਲੋਂ ਵੀ ਨਹੀਂ ਲਈ ਗਈ ਹੈ। ਜਿਸ ਵੇਲੇ ਇਹ ਘਟਨਾ ਵਾਪਰਦੀ ਉਸ ਵੇਲੇ ਘਰ 'ਚ Elvish Yadav ਦੀ ਮਾਂ ਮੌਜੂਦ ਸਨ। ਹਾਲਾਂਕਿ Elvish Yadav ਖੁਦ ਘਰ 'ਚ ਨਹੀਂ ਸੀ, ਉਹ ਵਿਦੇਸ਼ ਗਏ ਹੋਏ ਨੇ, ਪਰ ਉੱਥੇ ਇਸ ਘਟਨਾ ਤੋਂ ਬਾਅਦ ਜਿੱਥੇ ਇਲਾਕੇ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ, ਪਰਿਵਾਰਕ ਮੈਂਬਰ ਵੀ ਡਰੇ ਹੋਏ ਨੇ। ਪਰ ਫਿਲਹਾਲ ਨਾ ਤਾਂ ਪੁਲਿਸ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਬਿਆਨ ਸਾਹਮਣੇ ਆਇਆ ਇਸ ਮਾਮਲੇ ਨੂੰ ਲੈ ਕੇ, ਨਾ ਹੀ ਐਲਵਿਸ਼ ਤੇ ਉਹਨਾਂ ਦੇ ਪਰਿਵਾਰ ਵੱਲੋਂ ਕੁਝ ਬੋਲਿਆ ਗਿਆ। ਪਰ ਉਧਰ ਇਲਾਕੇ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ।
ਫਿਲਹਾਲ ਇਸ ਘਟਨਾ ਦੇ ਵਿੱਚ ਕਿਸੇ ਦੇ ਜਾਨੀ ਨੁਕਸਾਨ ਹੋਣ ਦੀ ਖਬਰ ਸਾਹਮਣੇ ਨਹੀਂ ਆਈ, ਪਰ ਦੱਸਿਆ ਜਾ ਰਿਹਾ ਕਿ ਜਿਸ ਵੇਲੇ ਇਹ ਘਟਨਾ ਵਾਪਰੀ ਉਸ ਵੇਲੇ Elvish Yadav ਘਰ 'ਚ ਮੌਜੂਦ ਨਹੀਂ ਸੀ, ਪਰ ਉਹਨਾਂ ਦੇ ਮਾਂ ਤੇ ਕੇਅਰ ਟੇਕਰ ਘਰ 'ਚ ਮੌਜੂਦ ਸੀ ਜਿੱਥੇ ਕਿ ਇਹ ਘਟਨਾ ਵਾਪਰੀ। ਫਿਲਹਾਲ ਪਰ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਜਿਸ ਦੀ ਕਿ ਕੋਈ ਵੀ ਖਬਰ ਸਾਹਮਣੇ ਨਹੀਂ ਹੈ, ਪਰ ਨਾ ਹੀ ਪੁਲਿਸ ਵੱਲੋਂ ਕੋਈ ਬਿਆਨ ਸਾਹਮਣੇ ਆਇਆ, ਨਾ ਹੀ Elvish Yadav ਤੇ ਉਹਨਾਂ ਦੇ ਪਰਿਵਾਰ ਦੇ ਵੱਲੋਂ। ਪਰ ਪੁਲਿਸ ਦੇ ਵੱਲੋਂ ਗੰਭੀਰਤਾ ਨੂੰ ਲੈਂਦੇ ਹੋਏ ਇਸ ਮਾਮਲੇ ਨੂੰ ਲੈ ਕੇ ਲਗਾਤਾਰ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ, ਇਲਾਕੇ ਨੂੰ ਘੇਰਿਆ ਹੋਇਆ ਹੈ, ਤਲਾਸ਼ੀ ਲਈ ਜਾ ਰਹੀ ਹੈ ਤਾਂ ਜੋ ਆਰੋਪੀਆਂ ਦੀ ਜਲਦ ਪਹਿਚਾਣ ਹੋ ਸਕੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕੇ। ਦੱਸਦੇ ਕਿ Elvish Yadav, ਜਿਨ੍ਹਾਂ ਦਾ ਕਿ ਕੰਟਰੋਵਰਸੀਜ਼ ਨਾਲ ਵੀ ਕਾਫੀ ਜ਼ਿਆਦਾ ਸੁਰਖੀਆਂ 'ਚ ਰਹੇ ਨੇ, ਕੰਟਰੋਵਰਸੀਜ਼ ਵੀ ਉਹਨਾਂ ਤੇ ਹੁੰਦੀਆਂ ਰਹੀਆਂ ਨੇ, ਜਿੱਥੇ ਕਿ ਉਹਨਾਂ ਦੀ ਕੰਟਰੋਵਰਸੀਜ਼ ਕਾਰਨ ਵੀ ਉਹ ਚਰਚਾ 'ਚ ਰਹੇ ਨੇ, ਸੁਰਖੀਆਂ 'ਚ ਰਹੇ ਨੇ। ਪਰ ਅੱਜ ਉਹਨਾਂ ਦੇ ਘਰ 'ਤੇ ਜਦੋਂ ਸਵੇਰੇ ਤੜਕੇ ਫਾਇਰਿੰਗ ਹੋ ਜਾਂਦੀ ਹੈ ਤਾਂ ਪਰਿਵਾਰ ਡਰ ਜਾਂਦਾ ਹੈ, ਇਲਾਕਾ ਦਹਿਲ ਜਾਂਦਾ ਹੈ ਗੋਲੀਆਂ ਦੀ ਆਵਾਜ਼ ਨਾਲ। ਤਾਬੜਤੋੜ ਪੱਚੀ ਤੋਂ ਤੀਹ ਗੋਲੀਆਂ ਫਾਇਰ ਜੋ ਹੁੰਦੀ ਹੈ, ਰੌਂਦ ਫਾਇਰ ਕੀਤੇ ਜਾਂਦੇ ਨੇ, ਜਿਸ ਤੋਂ ਬਾਅਦ ਕਿ ਹੁਣ ਪੁਲਿਸ ਵੱਲੋਂ ਲਗਾਤਾਰ ਆਰੋਪੀਆਂ ਦੀ ਭਾਲ ਕੀਤੀ ਜਾ ਰਹੀ ਹੈ। ਬਿਗ ਬੌਸ ਵਿਨਰ ਤੇ ਫੇਮਸ ਯੂਟਿਊਬਰ Elvish Yadav, ਜਿਨ੍ਹਾਂ ਦੇ ਕਿ ਗੁਰੂਗ੍ਰਾਮ ਵਿਖੇ ਅੱਜ ਘਰ ਤੇ ਫਾਇਰਿੰਗ ਦੀ ਘਟਨਾ ਹੁੰਦੀ ਹੈ। ਦੱਸਦੇ ਕਿ ਬਾਈਕ ਤੇ ਸਵਾਰ ਹੋ ਕੇ ਤਿੰਨ ਅਣਪਛਾਤੇ ਨੌਜਵਾਨ ਹੁੰਦੇ ਨੇ, ਬਦਮਾਸ਼ ਹੁੰਦੇ ਨੇ, ਜਿਨ੍ਹਾਂ ਵੱਲੋਂ ਕਿ ਪੱਚੀ ਤੋਂ ਤੀਹ ਰੌਂਦ ਫਾਇਰ ਕਰ ਦਿੱਤੇ ਜਾਂਦੇ ਨੇ ਤੇ ਇਸ ਘਟਨਾ ਨੂੰ ਅੰਜਾਮ ਦੇ ਕੇ ਉਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਉਧਰ ਅਚਾਨਕ ਹੋਈ ਇਸ ਘਟਨਾ ਤੋਂ ਬਾਅਦ ਜਿੱਥੇ ਇਲਾਕੇ ਦੇ ਵਿੱਚ ਹੜਕੰਪ ਮਚਿਆ ਹੋਇਆ ਤਾਂ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ, ਪਰਿਵਾਰਕ ਮੈਂਬਰ ਵੀ ਡਰੇ ਹੋਏ ਨੇ। ਦੱਸਦੇ ਕਿ Elvish Yadav ਜੋ ਕਿ ਆਪਣੇ YouTube ਤੇ ਸੋਸ਼ਲ ਮੀਡੀਆ ਐਕਟੀਵਿਟੀ ਨੂੰ ਲੈ ਕੇ ਕਾਫੀ ਮਸ਼ਹੂਰ ਨੇ। ਉਧਰੋਂ ਫਾਇਰਿੰਗ ਤੋਂ ਤੁਰੰਤ ਬਾਅਦ ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ ਤੇ ਪਰਿਵਾਰਕ ਮੈਂਬਰਾਂ ਦਾ ਹਾਲ ਜਾਣਦੀ ਹੈ। ਉਧਰ ਗੰਭੀਰਤਾ ਨੂੰ ਦੇਖਦੇ ਹੋਏ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਇਲਾਕੇ ਨੂੰ ਘੇਰ ਲਿਆ ਜਾਂਦਾ ਹੈ ਤੇ ਜੋ ਸ਼ੱਕੀ ਵਿਅਕਤੀ ਨੇ ਉਹਨਾਂ ਦੀ ਤਲਾਸ਼ ਸ਼ੁਰੂ ਕਰ ਦਿੱਤੀ ਗਈ ਹੈ। ਉਧਰ ਘਟਨਾ ਦੀ ਗੰਭੀਰਤਾ ਨੂੰ ਦੇਖਦੇ ਹੋਏ ਪੁਲਿਸ ਵੱਲੋਂ